ਕੋਈ 20 ਸਾਲ ਪਹਿਲੇ ਮੈਂ ਗੁਰਦੁਆਰਾ ਮੰਜੀ ਸਾਹਿਬ, ਦਰਬਾਰ ਸਾਹਿਬ ਦੇ 'ਚ ਇੱਕ ਆਵਾਜ਼ ਉਠਾਈ ਸੀ ਕਿ ਇਹ ਜਿਹੜਾ ਪ੍ਰਧਾਨ ਸ਼ਬਦ ਹੈ ਨਾ, ਕਮ ਸੇ ਕਮ ਗੁਰਦੁਆਰੇ ਚੋਂ ਹਟਾ ਦੇਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਪ੍ਰਧਾਨ ਦਾ ਮਤਲਬ ਸਭ ਤੋਂ ਵੱਡਾ ਸਿਰਮੌਰ। ਤੇ ਜੇ ਪ੍ਰਧਾਨ ਕੋਈ ਬੰਦਾ ਹੈ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਕੀ ਨੇ? ਤੇ ਕੁਝ ਵੀ ਨਾ ਹੋਏ ਫਿਰ। ਨੰਬਰ 1 ਤੇ ਉਹ ਹੋ ਗਿਆ, ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਨੰਬਰ 2 ਨੇ।
ਉਹ ਆਪਣੀ ਦੇਖ ਰੇਖ ਦੇ ਵਿੱਚ ਸਾਰਾ ਕਰਕੇ ਲੰਗਰ ਚਲਾ ਕਰਕੇ ਚਲਾਉਂਦੇ ਹਨ ਹਰ ਸਾਲ।
ਫਿਰ ਨਿਜ਼ਾਮ ਕਿਸ ਤਰ੍ਹਾਂ ਚੱਲੇ? ਮੈਂ ਕਿ ਪੰਜ ਪਿਆਰਿਆਂ ਦੀ ਚੋਣ ਕਰੋ, ਪ੍ਰਧਾਨ ਗੁਰੂ ਗ੍ਰੰਥ ਸਾਹਿਬ,
ਸੋ ਹੁਣ ਗੁਰਦੁਆਰਾ ਮਾਤਾ ਸਾਹਿਬ ਜੀ ਦੇ ਮੁੱਖ ਜਥੇਦਾਰ ਜਹਿਲਰ ਬਾਬਾ ਤੇਜਾ ਸਿੰਘ ਸਾਹਿਬ ਦੀ ਦਸਤਾਰਬੰਦੀ ਹੋ ਰਹੀ ਹੈ।
ਇੱਕ ਜਥੇਦਾਰ ਹੋ ਜਾਏ, ਬਾਕੀ ਉਸ ਦੀ ਜ਼ੇਰ ਨਿਗਰਾਨੀ। ਕਮ ਸੇ ਕਮ ਇੱਕ ਪ੍ਰਧਾਨ ਦਾ ਰੁਤਬਾ ਖਤਮ ਕਰੋ, ਕਿਉਂਕਿ ਇਹਦੇ ਨਾਲ ਇਤਨਾ ਹੰਕਾਰ ਵੱਧ ਜਾਂਦਾ ਹੈ, ਫਿਰ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਮੈਂ ਕਿਵੇਂ ਪਾਰਲੀਮੈਂਟ ਤੱਕ ਪਹੁੰਚਾਂ, ਕਿਵੇਂ।